ਤੁਹਾਨੂੰ ਦੱਸ ਦਈਏ ਕਿ ਮਜੀਠੇ ਹਲਕੇ ਦੇ ਚਾਰ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਹੁਣ ਤੱਕ 27 ਮੌਤਾਂ ਹੋ ਚੁੱਕੀਆਂ ਨੇ। ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਸਾਰਿਆਂ ਦੇ ਉੱਪਰ ਸਖਤ ਕਾਰਵਾਈ ਦੇ ਜਿਹੜੇ ਆ ਆਦੇਸ਼ ਦਿੱਤੇ ਗਏ ਸੀ, ਤਾਂ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਹੁਣ ਇਹਨਾਂ ਦੇ ਉੱਪਰ 302 ਦੇ ਤਹਿਤ, ਯਾਨੀ ਕਿ ਕਤਲ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਔਰ ਜਿਸ ਪਰਿਵਾਰ ਦੇ ਉੱਪਰ ਦੋਸ਼ ਨੇ ਕਿ ਇਹ ਸ਼ਰਾਬ ਦਾ ਕਾਰੋਬਾਰ ਕਰਦੇ ਨੇ, ਜਿਨ੍ਹਾਂ ਦੀ ਸ਼ਰਾਬ ਦੇ ਨਾਲ ਹੁਣ ਲੋਕ ਜਿਹੜੇ ਨੇ ਮੌਤ ਦੀ ਨੀਂਦੇ ਸੌਂ ਚੁੱਕੇ ਨੇ, ਅਸੀਂ ਉਸ ਘਰ ਦੇ ਬਾਹਰ ਖੜੇ ਹੋਏ ਹਾਂ। ਘਰ ਨੂੰ ਤਾਲਾ ਲੱਗਿਆ ਹੋਇਆ। ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ ਕਿ ਦੋਨੇ ਪਿਓ ਪੁੱਤ ਸਾਹਿਬ ਔਰ ਗੁਰਜੰਟ ਜੋ ਇਸ ਵੇਲੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਤੱਕ ਲਗਭਗ ਪੁਲਿਸ ਦੇ ਵੱਲੋਂ 18 ਲੋਕ ਜਿਹੜੇ ਨੇ ਇਸ ਮਾਮਲੇ ਦੇ ਵਿੱਚ ਨਾਮਜ਼ਦ ਕਰ ਦਿੱਤੇ ਗਏ ਨੇ। 18 ਦੇ ਵਿੱਚੋਂ 16 ਜਿਹੜੇ ਮੁਲਜ਼ਮ ਨੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ, ਦੋ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਅੱਜ ਕੁਲਦੀਪ ਸਿੰਘ ਧਾਲੀਵਾਲ ਇੱਥੇ ਪਹੁੰਚੇ ਸੀ, ਜੋ ਸੀਐਮ ਭਗਵੰਤ ਸਿੰਘ ਮਾਨ ਨੇ ਰਾਸ਼ੀ ਦਾ ਐਲਾਨ ਕੀਤਾ ਸੀ, ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਜਾਊਗੀ, ਤਾਂ ਕੁਲਦੀਪ ਸਿੰਘ ਧਾਲੀਵਾਲ ਪਰਿਵਾਰਾਂ ਨੂੰ ਜਿਹੜਾ ਉਹ 10-10 ਲੱਖ ਰੁਪਏ ਦੇ ਚੈੱਕ ਦੇ ਕੇ ਗਏ ਨੇ। ਨਾਲ ਹੀ ਇਹ ਵਿਸ਼ਵਾਸ ਦਵਾ ਕੇ ਗਏ ਨੇ ਕਿ ਜੋ ਇਸ ਕਾਰੋਬਾਰ ਦੇ ਵਿੱਚ ਇਨਵੋਲਵ ਸੀ, ਚਾਹੇ ਉਹ ਚਿੱਟੇ ਵਾਲੇ ਹੋਣ ਜਾਂ ਫਿਰ ਸ਼ਰਾਬ ਵਾਲੇ ਹੋਣ, ਬਖਸ਼ੇ ਨਹੀਂ ਜਾਣਗੇ। ਤਾਂ ਹੋ ਸਕਦਾ ਹੁਣ ਇਹਨਾਂ ਦੀ ਪ੍ਰਾਪਰਟੀ ਦੇ ਉੱਪਰ ਵੀ ਜਿਹੜਾ ਪੀਲਾ ਪੰਜਾ ਚੱਲੇ, ਕਿਉਂਕਿ ਚਿੱਟੇ ਵਾਲੇ ਜਿੰਨੇ ਕਾਰੋਬਾਰੀ ਆ ਉਹਨਾਂ ਤੇ ਸਰਕਾਰ ਦਾ ਬੜਾ ਸਖਤ ਰਵੱਈਆ, ਸਾਰਿਆਂ ਦੇ ਘਰਾਂ ਦੇ ਉੱਪਰ ਪੀਲੇ ਪੰਜੇ ਚੱਲ ਰਹੇ ਨੇ। ਜੋ ਪ੍ਰਾਪਰਟੀ ਉਹਨਾਂ ਨੇ ਕਾਲੇ ਕਾਰੋਬਾਰਾਂ ਤੋਂ ਬਣਾਈ ਹੋਈ ਸੀ, ਸਰਕਾਰ ਹੁਣ ਉਹਨਾਂ ਨੂੰ ਨਸ਼ਟ ਕਰ ਰਹੀ ਆ। ਤਾਂ ਹੋ ਸਕਦਾ ਅੱਜ ਕੁਲਦੀਪ ਸਿੰਘ ਧਾਲੀਵਾਲ ਐਲਾਨ ਕਰਕੇ ਗਏ ਨੇ ਕਿ ਇਸ ਪਰਿਵਾਰ ਦਾ ਜੋ ਘਰ ਬਣਿਆ ਹੋਇਆ, ਇਹਦੇ ਉੱਪਰ ਵੀ ਪੀਲਾ ਪੰਜਾ ਚੱਲੂਗਾ। ਫਿਲਹਾਲ ਇਸ ਦੀ ਜਾਂਚ ਕੀਤੀ ਜਾਊਗੀ, ਉਸ ਤੋਂ ਬਾਅਦ ਇਸ ਘਰ ਨੂੰ ਵੀ ਲੱਗਦਾ ਕਿ ਮਲੀਆ ਮੇਟ ਕੀਤਾ ਜਾਊਗਾ, ਕਿਉਂਕਿ ਬਹੁਤ ਵੱਡੇ ਦੋਸ਼ ਲੱਗੇ ਨੇ।
ਜਿਹੜੀਆਂ 27 ਮੌਤਾਂ ਹੋਈਆਂ ਨੇ, ਬਹੁਤ ਵੱਡਾ ਹੱਥ ਜਿਹੜਾ ਇਹਨਾਂ ਦਾ ਉਹਦੇ ਵਿੱਚ ਦੱਸਿਆ ਜਾ ਰਿਹਾ। ਬਹੁਤ ਵੱਡੇ ਕਾਰੋਬਾਰੀ ਸੀ ਜੋ ਹੁਣ ਜ਼ਹਿਰੀਲੀ ਸ਼ਰਾਬ ਬਣ ਕੇ ਲੋਕਾਂ ਦੇ ਵਿੱਚ ਉੱਭਰੀ ਆ, ਲੰਬੇ ਸਮੇਂ ਤੋਂ ਕਾਰੋਬਾਰ ਕਰ ਰਹੇ ਸੀ। ਤਾਂ ਜੋ ਐਲਾਨ ਸਰਕਾਰ ਦੇ ਵੱਲੋਂ ਕੀਤੇ ਗਏ ਨੇ, ਕਦ ਤੱਕ ਪੂਰੇ ਹੁੰਦੇ ਨੇ? ਦੋਨੋਂ ਪਿਓ ਪੁੱਤ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਉਹਨਾਂ ਤੇ ਕਤਲ ਦੇ ਧਾਰਾ ਜਿਹੜੀ ਆ ਉਹ ਲੱਗੀ ਆ, ਉਸ ਕਤਲ ਦੀ ਧਾਰਾ ਦੇ ਤਹਿਤ ਪਰਚਾ ਦਰਜ ਹੋਇਆ। ਹੁਣ ਜਿਹੜੀ ਪ੍ਰਾਪਰਟੀ ਆ ਉਸ ਦੇ ਉੱਪਰ ਕੀ ਕਾਰਵਾਈ ਹੁੰਦੀ ਆ, ਸਰਕਾਰ ਇਸ ਦੇ ਆਦੇਸ਼ ਜਾਰੀ ਕਰ ਚੁੱਕੀ ਹੈ ਕਿ ਇਹਦੀ ਜਾਂਚ ਹੋਏਗੀ, ਤਾਂ ਉਸ ਤੋਂ ਬਾਅਦ ਇਹਦੇ ਉੱਪਰ ਵੀ ਜਿਹੜਾ ਪੀਲਾ ਪੰਜਾ ਜ਼ਰੂਰ ਚੱਲੂਗਾ।